ਲੰਘੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਬੜੀ ਦਰਦਨਾਕ ਘਟਨਾ ਵਾਪਰੀ। ਪੰਜ ਸਾਲਾਂ ਦੇ ਬੱਚੇ ਦੇ ਨਾਲ ਜ਼ਬਰ ਜਨਾਹ ਸੁਣ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਭਜਾਉਣ ਦੀ ਜਿਹੜੀ ਇੱਕ ਮੁਹਿੰਮ ਸ਼ੁਰੂ ਹੋਈ ਹੈ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਔਰ ਸ਼ਾਇਦ ਉਹ ਰੁਕੇਗੀ ਵੀ ਨਹੀਂ। ਔਰ ਉਸੇ ਚੀਜ਼ ਨੂੰ ਲੈ ਕੇ simranjeet singh maan ਵੀ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਦੇ ਬਿਆਨ ਵਿੱਚ ਇਹ ਪੂਰਾ ਮਸਲਾ ਕਿਸੇ ਹੋਰ ਪੱਧਰ ਦੇ ਉੱਤੇ ਐਸਕੇਲੇਟ ਹੁੰਦਾ ਨਜ਼ਰ ਆਇਆ। ਹਾਲਾਂਕਿ ਜਦੋਂ ਵਾਪਰੀਆਂ ਘਟਨਾਵਾਂ ਦੀ ਗੰਭੀਰਤਾ, ਉਹਨਾਂ ਦੀ ਡੂੰਘਾਈ ਵੱਲ ਜਾਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਸ ਤੋਂ ਬਾਅਦ ਚਰਚਾਵਾਂ ਸੁਲਤਾਨਪੁਰ ਲੋਧੀ ਦੇ ਨਾਲ ਵੀ ਦੱਸੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਥਾਵਾਂ ਦੇ ਉੱਤੇ ਐਦਾਂ ਦੀ ਹੈਵਾਨੀਅਤ ਵਾਪਰਨ ਦੀ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਪਰ ਇਸ ਦੇ ਬਾਵਜੂਦ ਕੀ ਕੁਝ ਹੋ ਸਕਦਾ ਹੈ, ਕੀ ਕੁਝ ਹੋਣਾ ਚਾਹੀਦਾ ਆ, ਇਹ ਵੱਡੇ ਸਵਾਲ ਖੜੇ ਹੋ ਰਹੇ ਹੈ। ਪੰਜਾਬ ਅੰਦਰ ਇਸ ਚੀਜ਼ ਤੋਂ ਨਿਜਾਤ ਪਾਉਣ ਲਈ ਕੀ ਕੁਝ ਹੋਣਾ ਚਾਹੀਦਾ, ਕੀ ਕੁਝ ਕੀਤਾ ਜਾਣਾ ਚਾਹੀਦਾ ਹੈ, ਇਹ ਵੀ ਨਾਲ ਵਿਚਾਰਨਾ ਚਾਹੀਦਾ। ਖੈਰ, simranjeet singh maan ਇਸ ਮਸਲੇ ਦੇ ਉੱਤੇ ਆਪਣਾ ਬਿਆਨ ਸਾਂਝਾ ਕਰਦੇ ਨਜ਼ਰ ਆ ਰਹੇ ਆ। ਜਿਵੇਂ ਕਿ ਮੈਂ ਕਿਹਾ ਕਿ ਉਹਨਾਂ ਨੇ ਇਸ ਮਸਲੇ ਨੂੰ ਇੱਕ ਵੱਖਰੇ ਪੱਧਰ ਦੇ ਉੱਤੇ ਐਸਕੇਲੇਟ ਜ਼ਰੂਰ ਕੀਤਾ ਹੈ। ਉਹ ਕੀ ਪੱਧਰ ਹੈ ਜਾਂ ਉਹ ਕੀ ਮਸਲਾ ਆ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਸਾਰੇ ਪ੍ਰਵਾਸੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਸਾਰੇ ਦੋਸ਼ੀ ਹੈਗੇ ਆ, ਪਰ ਜਿੰਨੇ ਵੀ ਪ੍ਰਵਾਸੀ ਜਿੱਥੇ ਕੰਮ ਕਰਦੇ ਆ, ਜ਼ਿਮੀਂਦਾਰਾਂ ਦੇ ਕੋਲੇ ਆਉਂਦੇ ਆ, ਦੁਕਾਨਦਾਰਾਂ ਦੇ ਕੋਲੇ ਆਉਂਦੇ ਆ, ਹਰੇਕ ਦੁਕਾਨਦਾਰ ਤੇ ਜ਼ਿਮੀਂਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ, ਉਹਦਾ ਫਰਜ਼ ਬਣਦਾ ਕਿ ਉਹਦੀ ਰਿਪੋਰਟ ਪੁਲਿਸ ਦੇ ਕੋਲੇ ਦਰਜ ਕਰਨ ਕਿ ਇਹ ਕਿੱਥੋਂ ਆਇਆ ਅਤੇ ਕਿੱਥੇ ਰਹਿੰਦਾ ਅਤੇ ਕਿੱਥੇ ਇੱਥੇ ਕਿਹੜੀ ਜਗ੍ਹਾ ਦੇ ਵਿੱਚ ਇਹਦੀ ਰਿਹਾਇਸ਼ ਹੈਗੀ ਹੈ, ਅਤੇ ਉਹਦੇ ਉੱਤੇ ਪੁਲਿਸ ਐਕਸ਼ਨ ਲਊਗੀ ਤਾਂ ਉਸ ਦੇ ਉੱਤੇ ਮੁਕੱਦਮੇ ਚੱਲਣਗੇ। ਅਤੇ ਇਹ ਮੇਰਾ ਮਤਲਬ ਹੈ ਕਿ ਇਹ ਜੇ ਕਿਸੇ ਨੇ ਇਸ ਤਰ੍ਹਾਂ ਦਾ ਕੰਮ ਕੀਤਾ, ਅਸੀਂ ਬੜੇ ਦੁਖੀ ਹੈ ਅਤੇ ਨਿਹੰਗਾ ਸਿੰਘਾਂ ਨੇ ਵੀ ਇਹ ਆਪਣਾ ਮੋਰਚੇ ਲਾਏ ਹੋਏ ਹੈ, ਤਾਂ ਇਹ ਸਥਿਤੀ ਜਿਹੜੀ ਖਰਾਬ ਹੋ ਰਹੀ ਹੈ ਇਸ ਨੂੰ ਠੀਕ ਕਰਨਾ ਚਾਹੀਦਾ। ਅਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸੀ ਗੌਰਮੈਂਟ ਦੀ ਜਿਹੜੀ ਖਤਮ ਹੋ ਗਈ, ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ ਨਾਲ ਬਣਾ ਦਈਏ ਅਤੇ ਜਿਹੜੇ ਸਿੱਖ ਖਾਲਿਸਤਾਨ ਮੰਗਦੇ ਹੈ ਇਹਨਾਂ ਦੀ ਥਾਂ ਬਿਹਾਰ, ਉੜੀਸਾ, ਮੱਧ ਪ੍ਰਦੇਸ਼ ਤੋਂ ਲੋਕੀ ਪ੍ਰਵਾਸੀ ਬਿਠਾ ਦਈਏ, ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘੱਟ ਜਾਵੇ।